ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ ਆਪਾਂ ਕਰ
ਲਓ ਜੀ, ਆਪਾਂ ਰੈਸਪੀ ਸ਼ੁਰੂ ਕਰਦੇ ਹਾਂ, ਜਿਹਦੇ ਲਈ ਆਪਾਂ ਨੇ ਪਿਆਜ਼ ਲੈ ਲਏ, ਟਮਾਟਰ ਕੱਟ ਲਿਆ, ਲਸਣ ਕੱਟ ਲਿਆ, ਹਰੀ ਮਿਰਚ ਕੱਟ ਲਈ। ਚਲੋ ਜੀ, ਆਪਾਂ ਇੱਧਰ ਚੁੱਲ੍ਹੇ 'ਚ ਅੱਗ ਮਚਾ ਲਈ। ਇੱਧਰ ਆਪਾਂ ਨੇ ਚੁੱਲ੍ਹੇ ਦੇ ਵਿੱਚ ਜਾਲ ਲਈ ਅੱਗ। ਹੁਣ ਇਹਦੇ ਉੱਪਰ ਆਪਾਂ ਧਰ ਲੈਂਦੇ ਹਾਂ ਕੜਾਹੀ। ਕੜਾਹੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਹਨੇਰੀ ਚੱਲਦੀ ਹੈ ਜੀ, ਜਾਂ ਤਾਂ ਅੱਗ ਬਹੁਤ ਹੀ ਜ਼ਿਆਦਾ ਮੱਚ ਜਾਂਦੀ ਹੈ ਜਾਂ ਥੋੜ੍ਹੀ। ਬਹੁਤ ਤੂਫਾਨ ਆਇਆ, ਕਿਹਦੇ ਕਿਹਦੇ ਹਨੇਰੀ ਆਈ ਕਮੈਂਟ ਕਰਕੇ ਜ਼ਰੂਰ ਦੱਸਿਓ। ਕਿੰਨਾ ਨੁਕਸਾਨ ਕਰਤਾ, ਦਰਖਤ ਪੱਟ ਤੇ, ਦੋ ਤਿੰਨ ਦਰਖਤ ਪੱਟ ਤੇ ਸਾਡੇ ਹਨੇਰੀ ਨੇ। ਆਪਾਂ ਚੰਗੀ ਤਰ੍ਹਾਂ ਕੜਾਹੀ ਨੂੰ ਗਰਮ ਕਰ ਲੈਂਦੇ ਹਾਂ। ਹੁਣ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲ ਗਈ ਜੀ, ਗਰਮੀ ਘਟ ਗਈ, ਪਰ ਨੁਕਸਾਨ ਵੀ ਬਹੁਤ ਹੋ ਗਏ। ਤੂੰ ਤਾਂ ਇਕੱਲੇ ਪੈ। ਲਓ ਜੀ, ਕੜਾਹੀ ਆਪਣੀ ਗਰਮ ਹੋ ਗਈ, ਚੰਗੀ ਤਰ੍ਹਾਂ ਪਾਣੀ ਸੁੱਕ ਗਿਆ। ਹੁਣ ਆਪਾਂ ਇਹਦੇ ਵਿੱਚ ਤੇਲ ਐਡ ਕਰ ਲੈਂਦੇ ਹਾਂ, ਸਰਸੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਂਦੇ ਹਾਂ, ਕਿਉਂਕਿ ਕੱਚਾ ਤੇਲ ਹੈ, ਇਹਨੂੰ ਚੰਗੀ ਤਰ੍ਹਾਂ ਕਾੜ ਲੈਂਦੇ ਹਾਂ ਆਪਾਂ। ਸਰਸੋਂ ਦੇ ਤੇਲ 'ਚ ਬਹੁਤ ਵਧੀਆ ਕਰਾਰੀ ਸਬਜ਼ੀ ਬਣਦੀ ਹੈ ਜੀ। ਅਸੀਂ ਤਾਂ ਖਾਸ ਤੜਕਾ ਸਰੋਂ ਦੇ ਤੇਲ ਦਾ ਜਾਂ ਦੇਸੀ ਘਿਓ ਦਾ, ਦੂਜੇ ਰਿਫਾਈਂਡ ਦੂਜੇ ਘਿਓ ਦਾ ਅਸੀਂ ਕਦੇ ਨਹੀਂ ਲਾਇਆ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਕੜ ਗਿਆ, ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਲਸਣ ਪਾ ਲੈਂਦੇ ਹਾਂ। ਲਸਣ ਨੂੰ ਆਪਾਂ ਫਰਾਈ ਕਰ ਲੈਂਦੇ ਹਾਂ ਹਲਕਾ ਜਿਹਾ। ਹਲਕਾ ਜਿਹਾ ਬਰਾਊਨ ਕਰ ਲਵਾਂਗੇ ਲਸਣ ਨੂੰ। ਲਓ ਜੀ, ਲਸਣ ਦੇਖੋ ਆਪਣਾ ਬਰਾਊਨ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਜਿਹੜੇ ਆ ਪਿਆਜ਼ ਕੱਟੇ ਤੇ ਇਹਨਾਂ ਨੂੰ ਐਡ ਕਰ ਲੈਂਦੇ ਹਾਂ। ਪਿਆਜ਼ਾਂ ਨੂੰ ਵੀ ਆਪਾਂ ਹਲਕਾ ਬਰਾਊਨ ਹੁੰਦੇ ਤੱਕ ਪਕਾਵਾਂਗੇ। ਬਹੁਤੇ ਬਰਾਊਨ ਨਹੀਂ ਕਰਾਂਗੇ, ਹਲਕੇ ਜਿਹੇ ਬਰਾਊਨ ਕਰਾਂਗੇ ਆਪਾਂ ਪਿਆਜ਼ਾਂ ਨੂੰ। ਵਧੀਆ ਵਧੀਆ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਤੇ।
ਪੁਰਾਣੇ ਸੱਭਿਆਚਾਰ ਨੂੰ ਰਿਲੇਟਡ ਆਪਾਂ ਨੇ ਵੀਡੀਓ ਪਾਈਆਂ ਦੀਆਂ, ਚਾਦਰਾਂ ਤੇ ਵਧੀਆ ਵਧੀਆ ਕਢਾਈਆਂ ਦੀਆਂ, ਫੋਟੋਆਂ ਦੀਆਂ, ਹੋਰ ਵੀ ਪਾਵਾਂਗੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖਿਆ ਕਰੋ। ਜਿਹਨੇ ਨਹੀਂ ਦੇਖਿਆ ਜਾ ਕੇ ਚੈਨਲ ਤੇ ਦੇਖ ਲਿਓ। ਲਓ ਜੀ, ਆਪਾਂ ਇਹਦੇ ਵਿੱਚ ਜੀਰਾ ਐਡ ਕਰ ਦਿੰਨੇ ਆ, ਕਿਉਂਕਿ ਜੀਰਾ ਆਪਾਂ ਨੇ ਪਹਿਲਾਂ ਨਹੀਂ ਪਾਇਆ। ਜੀਰੇ ਨੂੰ ਭੁੰਨ ਲੈਂਦੇ ਆ ਥੋੜਾ ਜਿਹਾ। ਜੀਰਾ ਆਪਾਂ ਨੇ ਭੁੰਨ ਲਿਆ, ਹੁਣ ਲਾਲ ਟਮਾਟਰ ਐਡ ਕਰਦੇ ਆ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਲਓ ਜੀ, ਹੁਣ ਆਪਾਂ ਹਰੀਆਂ ਮਿਰਚਾਂ ਐਡ ਕਰ ਦਿੰਨੇ ਆ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਹਰੀਆਂ ਮਿਰਚਾਂ ਤੇ ਲਾਲ ਟਮਾਟਰਾਂ ਨੂੰ ਆਪਾਂ ਇੱਕ ਦੋ ਮਿੰਟ ਲਈ ਪਕਾ ਲੈਂਦੇ ਆ, ਤਾਂ ਜੋ ਚੰਗੀ ਤਰ੍ਹਾਂ ਸੌਫਟ ਹੋ ਜਾਣ। ਲਓ ਜੀ, ਟਮਾਟਰ ਤੇ ਹਰੀ ਮਿਰਚ ਆਪਣੀ ਚੰਗੀ ਤਰ੍ਹਾਂ ਭੁੰਨੀ ਗਈ, ਸੌਫਟ ਹੋ ਗਈ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਸੁੱਕੇ ਮਸਾਲੇ। ਹਲਦੀ ਐਡ ਕਰਦੇ ਆ, ਮਿਕਸ ਕਰ ਲੈਂਦੇ ਆ। ਹਲਦੀ ਨੂੰ ਇੱਕ ਦੋ ਕੁ ਮਿੰਟ ਲਈ ਭੁੰਨ ਲੈਂਦੇ ਆ, ਤਾਂ ਜੋ ਕੱਚਾਪਣ ਇਹਦਾ ਦੂਰ ਹੋ ਜਾਵੇ। ਲਾਲ ਮਿਰਚ ਪਾ ਲੈਂਦੇ ਆ ਤੇ ਨਮਕ ਪਾ ਲੈਂਦੇ ਆ ਸਵਾਦ ਅਨੁਸਾਰ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆਪਾਂ ਉਨਾ ਕੁ ਨਮਕ ਪਾ ਲੈਂਦੇ ਆ। ਚੰਗੀ ਤਰ੍ਹਾਂ ਮਸਾਲਿਆਂ ਨੂੰ ਆਪਾਂ ਭੁੰਨ ਲੈਂਦੇ ਆ। ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਮਸਾਲੇ ਵਿੱਚ ਪਾਣੀ ਐਡ ਕਰ ਲੈਂਦੇ ਆ, ਤਾਂ ਜੋ ਆਪਣੇ ਮਸਾਲੇ ਚੰਗੀ ਤਰ੍ਹਾਂ ਪੱਕ ਕੇ ਘੀ ਛੱਡ ਦੇਣ। ਲਓ ਜੀ, ਆਪਾਂ ਹੁਣ ਇਹਨਾਂ ਨੂੰ ਉਨੀ ਕੁ ਦੇਰ ਤੱਕ ਪਕਾ ਲੈਂਦੇ ਆ, ਜਿੰਨੀ ਕੁ ਦੇਰ ਤੱਕ ਪਾਣੀ ਮੱਚ ਨਹੀਂ ਜਾਂਦਾ ਤੇ ਮਸਾਲੇ ਆਪਣੇ ਘੀ ਨਹੀਂ ਛੱਡ ਦਿੰਦੇ।
ਲਓ ਜੀ, ਮਸਾਲੇ ਆਪਣੇ ਚੰਗੀ ਤਰ੍ਹਾਂ ਭੁੰਨ ਗਏ, ਦੇਖੋ ਘਿਓ ਛੱਡਣ ਲੱਗ ਗਿਆ। ਘਿਓ ਛੱਡਤਾ, ਹੁਣ ਬਿਲਕੁਲ ਪਾਣੀ ਨਹੀਂ ਇਹਦੇ ਵਿੱਚ ਹੈਗਾ। ਹੁਣ ਆਹ ਦੁੱਧ ਆ ਆਪਣਾ ਪੌਣਾ ਕੁ ਲੀਟਰ ਦੁੱਧ ਦਾ ਹੋਊਗਾ, ਇਹਨੂੰ ਆਪਾਂ ਇਹਦੇ ਵਿੱਚ ਐਡ ਕਰ ਦਿੰਨੇ ਹਾਂ। ਫੁੱਲ ਮਲਾਈ ਵਾਲਾ ਦੁੱਧ ਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਇੱਕ ਦੋ ਉਬਾਲੀ ਦੇ ਲੈਂਦੇ ਹਾਂ ਕੜਛੀ ਫੇਰ ਫੇਰ ਕੇ। ਉਨੀ ਦੇਰ ਤੱਕ ਆਪਾਂ ਕੜਛੀ ਇੱਦਾਂ ਹੀ ਫੇਰਦੇ ਰਹਾਂਗੇ ਜਿੰਨੀ ਦੇਰ ਤੱਕ ਆਪਣੇ ਦੁੱਧ ਨੂੰ ਉਬਾਲੀ ਨਹੀਂ ਆਉਂਦੀ। ਲਓ ਜੀ, ਸਬਜ਼ੀ ਆਪਣੀ ਚੰਗੀ ਤਰ੍ਹਾਂ ਰਿੱਝਣ ਲੱਗ ਗਈ। ਇੱਦਾਂ ਹੀ ਕੜਛੀ ਫੇਰ ਫੇਰ ਕੇ ਆਪਾਂ ਇਹਨੂੰ ਪਕਾ ਲਵਾਂਗੇ, ਦੋ ਚਾਰ ਉਬਾਲੀਆਂ ਦੇ ਲਵਾਂਗੇ,
ਕਰਨੀਆਂ।
ਹੋਰ ਹੋ ਜਾਣਗੇ ਮਾੜੀ। ਲਓ ਜੀ, ਰਿੱਝ ਰਿੱਝ ਸਬਜ਼ੀ ਆਪਣੀ ਦੇਖੋ ਗਾੜ੍ਹੀ ਹੋ ਗਈ। ਇਹਨੇ ਠੰਡੀ ਹੋ ਕੇ ਜਦ ਆਪਾਂ ਲਾਤੀ ਇਹ ਤੋਂ ਚੁੱਲ੍ਹੇ ਤੋਂ ਹੋਰ ਗਾੜ੍ਹੀ ਹੋ ਜਾਣਾ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਦੁੱਧ ਦੀ ਸਬਜ਼ੀ। ਇਹ ਆਪਣੀ ਦੁੱਧ ਦੀ ਸਬਜ਼ੀ ਬਣ ਕੇ ਤਿਆਰ ਆ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਬਿਲਕੁਲ ਕਈ ਟੇਸਟ ਆਉਂਦੇ ਨੇ ਜੀ, ਇਹ ਤੋਂ ਪਨੀਰ ਦਾ ਵੀ ਆਉਂਦਾ, ਸ਼ਾਹੀ ਪਨੀਰ ਦਾ ਵੀ ਆਉਂਦਾ। ਦੁੱਧ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਜਦ ਕੋਈ ਹੋਰ ਸਬਜ਼ੀ ਨਾ ਹੋਵੇ ਤਾਂ ਦੁੱਧ ਦੀ ਬਣਾ ਲਿਆ ਬਣਾਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਜਦ ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।